ਥਾਣਾ ਫਿਲੌਰ ਦੀ ਪੁਲਿਸ ਨੇ ਮੋਬਾਈਲ ਫੋਨਾਂ ਦਾ ਕੰਮ ਕਰਨ ਵਾਲੇ ਜੱਗੀ ਤੇ ਰਾਜਾ ਨਸ਼ੀਲੇ ਕੈਪਸੂਲਾਂ ਸਮੇਤ ਕਾਬੂ। ਸ਼੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਦੋ ਨਸ਼ਾ ਤਸਕਰਾਂ ਜੱਗੀ ਤੇ ਰਾਜੇ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਨਸ਼ਾ ਤਸਕਰ ਜਗਜੀਤ ਸਿੰਘ ਉਰਫ ਜੱਗੀ ਪੁੱਤਰ ਇੰਦਰਜੀਤ ਸਿੰਘ ਵਾਸੀ ਪਿੰਡ ਮੋਰੋ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਅਤੇ ਸੁਰਜੀਤ ਸਿੰਘ ਉਰਫ ਰਾਜਾ ਪੁੱਤਰ ਸੁੱਚਾ ਰਾਮ ਵਾਸੀ ਪਿੰਡ ਮੋਰੋ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ 101 ਨਸ਼ੀਲੇ ਕੈਪਸੂਲ ਬਰਾਮਦ ਕਰ ਮੁਕੱਦਮਾ ਨੰਬਰ 165 ਜੁਰਮ 226185 ਐਨਡੀਪੀਐਸ ਐਕਟ ਤਹਿਤ ਦਰਜ ਕੀਤਾ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਤਸਕਰ ਕਾਫੀ ਸਮੇਂ ਤੋਂ ਵੱਖ-ਵੱਖ ਸਾਧਨਾਂ ਰਾਹੀਂ ਵੱਖ-ਵੱਖ ਏਰੀਏ ਤੋਂ ਨਸ਼ੀਲੇ ਕੈਪਸੂਲ ਖਰੀਦ ਕੇ ਫਿਲੌਰ ਏਰੀਏ ਵਿੱਚ ਸਪਲਾਈ ਕਰ ਰਹੇ ਸਨ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਪਤਾ ਲੱਗਾ ਕਿ ਥਾਣਾ ਫਿਲੌਰ ਦੀ ਪੁਲਿਸ ਨੇ ਇੱਕ ਮੋਰੋਂ ਦੇ ਰਹਿਣ ਵਾਲੇ ਮੋਬਾਈਲ ਰਿਪੇਅਰ ਵਾਲੇ ਮਕੈਨਿਕ ਨੂੰ ਨਸ਼ੀਲੇ ਪਦਾਰਥਾਂ ਸਹਿਤ ਕਾਬੂ ਕੀਤਾ ਹੈਗਾ। ਸਰ, ਕਿੰਨਾ ਕੁ ਸਾਮਾਨ ਬਰਾਮਦ ਹੋ ਗਿਆ ਔਰ ਕਿੰਨੇ ਬੰਦੇ ਕਾਬੂ ਕੀਤੇ ਹੈਗੇ ਸਰ?
ਹਾਂਜੀ, ਦੌਰਾਨੇ ਗਸ਼ਤ ਜਿਹੜੀ ਆ ਮੋਰੋਂ ਪਿੰਡ ਤੋਂ ਪਿੱਛੇ ਢੱਕ ਮਜਾਰੇ ਤੋਂ 2 ਕਿਲੋਮੀਟਰ ਅੱਗੇ ਵੇਈ ਨਹਿਰ ਵੇਈ ਦੇ ਪੁਲ ਦੇ ਨਜ਼ਦੀਕ ਤੋਂ ਹੀ ਜਾਣੀ ਕਿ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਸੀ। ਤੇ ਇਹ ਸੁਬਾਹ 31/5/25 ਦੀ ਦਰਮਿਆਨੀ ਰਾਤ ਦਾ ਵਕੂਆ। ਇਹਨਾਂ ਕੋਲ ਕਾਲੇ ਰੰਗ ਦੇ ਪਲਾਸਟਿਕ ਲਿਫਾਫਾ ਵਿੱਚ ਨਸ਼ੀਲੇ ਪਦਾਰਥ ਸਨ। ਤੇ ਚੈੱਕ ਕਰਨ ਤੇ ਇਹਨਾਂ ਪਾਸੋਂ ਜਗਜੀਤ ਸਿੰਘ ਇਲੀਅਸ ਜੱਗੀ ਪਾਸੋਂ 44 ਨਸ਼ੀਲੇ ਕੈਪਸੂਲ ਤੇ ਇਸੇ ਤਰ੍ਹਾਂ ਹੀ ਸਰਜੀਤ ਸਿੰਘ ਇਲੀਅਸ ਰਾਜਾ ਪਾਸੋਂ 57 ਨਸ਼ੀਲੇ ਕੈਪਸੂਲ ਬਰਾਮਦ ਹੋਏ। ਮਾਨਯੋਗ ਕੋਰਟ ਵਿੱਚ ਇਹਨਾਂ ਦੋਨਾਂ ਨੂੰ ਕੱਲ੍ਹ ਮਿਤੀ 31/5/25 ਨੂੰ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਜੋ ਦੌਰਾਨੇ ਪੁੱਛਗਿੱਛ ਜਗਜੀਤ ਸਿੰਘ ਇਲੀਅਸ ਜੱਗੀ ਅਤੇ ਸਰਜੀਤ ਸਿੰਘ ਇਲੀਅਸ ਰਾਜਾ ਨੇ ਮੇਰੇ ਪਾਸ ਫਰਦ ਇਨਕਸ਼ਾਫ ਕੀਤਾ ਕਿ ਅਸੀਂ ਇਹ ਜਿਹੜੇ ਆ ਨਸ਼ੀਲੇ ਕੈਪਸੂਲ ਆ, ਇਹ ਸੁਖਵਿੰਦਰ ਕੌਰ ਵਾਈਫ ਆਫ ਗੁਰਦੀਪ ਸਿੰਘ ਤੋਂ ਥਾਣਾ ਲਾਡੋਵਾਲ ਤੋਂ ਲੈ ਕੇ ਆਏ ਆ। ਤੇ ਇਹਦੇ ਵਿੱਚ ਜਿਹੜਾ ਔਰਤ ਆ, ਸੁਖਵਿੰਦਰ ਕੌਰ ਆ, ਇਹਨੂੰ ਮਾਨਯ ਸੀ ਨੇ ਫਰਦ ਇਨਕਸ਼ਾਫ ਦੇ ਆਧਾਰ ਤੇ ਇਹਨੂੰ ਨਾਮਜ਼ਦ ਕੀਤਾ ਅਤੇ ਮਿਤੀ 31/5/25 ਨੂੰ ਹੀ ਇਹਨੂੰ ਸੁਖਵਿੰਦਰ ਕੌਰ ਨੂੰ ਲੇਡੀ ਕਾਂਸਟੇਬਲ ਦੀ ਹੌਲਦਾਰ ਦੀ ਹਾਜ਼ਰੀ ਵਿੱਚ ਇਹਨੂੰ ਗ੍ਰਿਫਤਾਰ ਕੀਤਾ।
ਜੀ, ਤੇ ਸਰ ਇਹਨਾਂ ਦਾ ਪਿਛੋਕੜ ਕੀ ਸਰ ਦਾ ਹੈਗਾ ਮੁੰਡਿਆਂ ਦਾ ਜਿਹੜਾ?
ਇਹਨਾਂ ਦਾ ਪਿਛੋਕੜ ਇਹ ਆ ਵੀ ਇਹ ਨਸ਼ਾ ਇਹ ਕਰਦੇ ਆ, ਕਰਦੇ ਆ ਤੇ ਵੇਚਦੇ ਵੀ ਆ। ਹਾਂ, ਇਹ ਕੈਪਸੂਲ ਜਿਹੜਾ ਕਿ ਤਕਰੀਬਨ 30 ਕੁ ਰੁਪਏ ਦੇ ਹਿਸਾਬ ਦੇ ਨਾਲ ਇਹ ਪੁੱਛ ਕੇ ਤੇ ਹਾਲੇ ਤੱਕ ਮੰਨੇ ਆ ਵੀ 30 ਕੁ ਰੁਪਏ ਦੇ ਨਾਲ ਲਿਆਣ ਕੇ ਤੇ 50 ਕੁ ਰੁਪਏ ਦੇ ਅੱਗੇ ਇਹ ਜਿਹੜੀ ਵੇਚ ਦਿੰਦੇ ਸੀ।
ਬੇਸਿਕਲੀ ਸਰ ਕੀ ਕੰਮ ਕਰਦਾ, ਪਤਾ ਲੱਗਾ ਵੀ ਇਹ ਮੋਬਾਈਲ ਰਿਪੇਅਰ ਦਾ ਬਹੁਤ ਵਧੀਆ ਕੰਮ ਕਾਰੀਗਰ ਹੈਗਾ ਬੰਦਾ ਇਹ ਜਗਜੀਤ ਜੱਗੀ ਜਿਹੜਾ?
ਪਰ ਇਹ ਹਾਲੇ ਪੁੱਛਗਿੱਛ ਤੇ ਇੰਨੀ ਗੱਲ ਸਾਹਮਣੇ ਆਈ ਹੈ ਵੀ ਇਹ ਏਸੀ ਆੜ ਦੇ ਵਿੱਚ ਆਣ ਕੇ, ਮੋਬਾਈਲਾਂ ਦੀ ਦੁਕਾਨ ਦੇ ਵਿੱਚ ਆੜ ਕੇ, ਕਿਉਂਕਿ ਇੱਥੇ ਹਰ ਤਰ੍ਹਾਂ ਦੇ ਵਿਅਕਤੀ ਆਉਂਦੇ ਆ, ਇਹ ਆੜ ਵਿੱਚ ਇਹਨੇ ਜਿਹੜਾ ਨਸ਼ਾ ਵੇਚਣਾ, ਜਾਣੀ ਕਿ ਕੈਪਸੂਲ ਵੇਚਣੇ ਜਾਣੀ ਕਿ ਇਹਨੇ ਸ਼ੁਰੂ ਕਰ ਦਿੱਤੇ।
ਜੀ, ਤੇ ਸਰ ਹੁਣ ਕੀ ਪਰਚਾ ਦਰਜ ਕਰਤਾ ਜੀ?
ਹਾਂਜੀ, ਇਹਦੇ ਵਿੱਚ ਜਿਹੜਾ ਪਰਚਾ ਨੰਬਰ, ਮੁਕੱਦਮਾ ਨੰਬਰ 165 ਮਿਤੀ 31/5/25 ਅੰਡਰ ਸੈਕਸ਼ਨ 22 61 85 NDPS act ਤੇ ਔਰਤ ਜਿਹੜੀ ਆ ਸੁਖਵਿੰਦਰ ਕੌਰ ਨੂੰ ਨਾਮਜ਼ਦ ਕਰਦੇ 29 61 85 NDPS act ਦਾ ਵਾਧਾ ਕੀਤਾ ਤੇ ਰਿਕਵਰੀ ਕੀਤੀ ਜਾ ਰਹੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।